ਬਹੁਤ ਬਹੁਤ ਧੰਨਵਾਦ ਵੀਰ ਰਾਜਵਿੰਦਰ ਰਾਜੀ, ਭੈਣ ਜੀਤ ਦਈਆ ਦਾ, ਮੈਂਬਰ ਸਰਪੰਚ ਸਾਰਿਆਂ ਦਾ ਵੀ ਜਿਨ੍ਹਾਂ ਨੇ ਸਾਨੂੰ ਨਾ ਉਪਰਾਲਾ ਕਰਕੇ ਸਾਨੂੰ ਕੰਮ ਸਿੱਖਣ ਦੇ ਮਤਲਬ ਉਪਰਾਲੇ ਐਡੇ ਐਡੇ ਉਹ ਕੀਤੇ, ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਮੇਰੀਆਂ ਭੈਣਾਂ ਨੂੰ ਵੀ ਅਪੀਲ ਆ ਹਨਾ ਵੀ ਸਾਰੀਆਂ ਮਨ ਲਾ ਕੇ ਕੰਮ ਸਿੱਖਿਓ ਤਾਂ ਕਿ ਵੀਰੇ ਦਾ, ਰਾਜਵਿੰਦਰ ਸਿੰਘ ਰਾਜੀ ਦਾ ਆਪਾਂ ਨਾਮ ਰੋਸ਼ਨ ਕਰ ਸਕੀਏ। ਜੀਤ ਦਈਏ ਦਾ ਹਨਾ ਵੀ ਮਤਲਬ ਦੀਦੀ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਆਪਾਂ ਨੂੰ ਮਾਣ ਨਾਲ ਇੰਨਾ ਵਧੀਆ ਸਿਲਾਈ ਸੈਂਟਰ ਦਿੱਤਾ। Thank you ਵੀਰੇ।
ਜੀ, ਕੀ ਕਹੋਗੇ ਨਾ, ਉਦਘਾਟਨ ਹੋਇਆ ਅੱਜ ਸਿਲਾਈ ਸੈਂਟਰ ਦਾ?
ਹਾਂਜੀ, ਇਹ ਤੁਹਾਨੂੰ ਪੁਰਾਣੀ ਗੱਲ ਯਾਦ ਕਰਵਾ ਦਿੰਦੇ ਆ। ਤੀਆਂ ਦਾ ਪ੍ਰੋਗਰਾਮ ਕਰਾਇਆ ਸੀ ਆਪਣੇ ਸਰਕਾਰੀ ਸਕੂਲ ਦੇ ਵਿੱਚ। ਉੱਥੇ ਜਿੰਨੀਆਂ ਸਾਡੇ ਆਪਣੇ ਭੈਣਾਂ ਸੀਗੀਆਂ ਪਿੰਡ ਦੀਆਂ ਨਾ, ਤੇ ਉਹਨਾਂ ਨਾਲ ਸਰਪੰਚ ਸਾਹਿਬ, ਸਰਪੰਚ ਭਰਾ ਰਾਜਵਿੰਦਰ ਸਿੰਘ ਰਾਜੀ ਨੇ ਵਾਅਦਾ ਕੀਤਾ ਸੀਗਾ ਵੀ ਤੁਹਾਨੂੰ ਇੱਕ ਵੋਟਾਂ ਤੋਂ ਬਾਅਦ ਵੀ ਇੱਕ ਸਿਲਾਈ ਸੈਂਟਰ ਪਿੰਡ ਜ਼ਰੂਰ ਖੋਲ੍ਹਿਆ ਜਾਊਗਾ। ਤਾਂ ਉਹ ਵਾਅਦਾ ਅੱਜ ਪੂਰਾ ਕੀਤਾ ਗਿਆ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਭੈਣ ਜੀਤ ਦਈਆ ਦਾ ਤੇ ਉਹਨਾਂ ਨਾਲ master Barinder Soni, chairman market committee, ਤੇ ਇਹਨਾਂ ਦੀ ਪੂਰੀ ਟੀਮ ਦਾ, ਜੋ ਇਹਨਾਂ ਨੇ ਸਾਡੇ ਪਿੰਡ ਸਿਲਾਈ ਸੈਂਟਰ ਖੋਲ੍ਹਿਆ ਜੀ। ਤੇ ਨਾਲ ਹੀ ਦਿਲੋਂ ਧੰਨਵਾਦ ਸਰਪੰਚ ਰਾਜਵਿੰਦਰ ਸਿੰਘ ਰਾਜੀ ਦਾ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ ਜੀ।
ਕੀ ਕਹੋਗੇ, ਸਿਲਾਈ ਸੈਂਟਰ ਦੀ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਜਿਵੇਂ ਕਿ ਅੱਜ ਇੱਕ ਪਿੰਡ ਖੀਵਾ ਕਲਾ ਦੇ ਵਿੱਚ ਸਿਲਾਈ ਸੈਂਟਰ ਖੋਲ੍ਹਿਆ ਗਿਆ ਹੈਗਾ। ਇਹ ਮਤਲਬ ਕਿ ਜਿਹੜੇ ਇੱਥੋਂ ਦੇ ਪਿੰਡ ਦੇ ਸਰਪੰਚ ਨੇ, ਸਰਪੰਚ ਸਾਹਿਬਾਨ ਨੇਗੇ ਰਾਜਵਿੰਦਰ ਸਿੰਘ ਰਾਜੀ ਜੀ, ਇਹਨਾਂ ਦੀ ਮਿਹਨਤ ਸਦਕਾ ਆਪਣੇ ਪਿੰਡ ਦੀ ਇੱਕ ਮੰਗ ਕੀਤੀ ਸੀ ਕਿ ਸਿਲਾਈ ਸੈਂਟਰ ਵਾਸਤੇ, ਜੋ ਕਿ ਅੱਜ ਇੱਥੇ ਉਦਘਾਟਨ ਹੋਇਆਗਾ। ਇੱਥੇ ਸਾਡਾ 28ਵਾਂ ਸਿਲਾਈ ਸੈਂਟਰ ਹੈਗਾ ਜੀ। ਇੱਥੇ ਲੜਕੀਆਂ ਨੂੰ ਪੰਜ ਕਿਸਮ ਦੇ ਕੋਰਸ ਬਿਲਕੁਲ ਫ੍ਰੀ ਦਿੱਤੇ ਜਾਣਗੇ ਔਰ ਮਤਲਬ ਇਹਨਾਂ ਲਈ ਇੱਕ ਸਪੈਸ਼ਲ ਜੋ ਹੈਗੀ ਆ ਟੀਚਰ ਕੰਮ ਦੇ ਲਈ ਭੇਜੀ ਜਾਵੇਗੀ, ਤਾਂ ਕਿ ਉਹ ਇਹਨਾਂ ਨੂੰ ਸਾਰੇ ਪੰਜ ਦੀ ਪੰਜ ਕੋਰਸ ਬਿਲਕੁਲ ਫ੍ਰੀ ਸਿਖਾਉਣਗੇ, ਤਾਂ ਕਿ ਸਾਰੀਆਂ ਧੀਆਂ ਭੈਣਾਂ ਆਤਮ ਨਿਰਭਰ ਬਣ ਸਕਣ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.